ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਮੌਜੂਦ ਨੇ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਤੋਂ ਜਸਮੀਤ ਭਾਟੀਆ ਜੀ। ਜਸਮੀਤ ਭਾਟੀਆ ਜੀ, ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸੋ ਜਸਮੀਤ ਜੀ UK ਜਾ ਕੇ ਆਏ ਨੇ ਔਰ ਕਈ ਦਿਨ ਜਸਮੀਤ ਜੀ UK ਰਹੇ ਨੇ ਔਰ ਬਹੁਤ ਸਾਰੀਆਂ Universities ਔਰ ਜਿਹੜੇ ਲੈਂਡਮਾਰਕ ਦੇ ਜ਼ਰੀਏ ਸਟੂਡੈਂਟਸ UK ਗਏ ਨੇ, ਉਹਨਾਂ ਦੇ ਨਾਲ ਮੁਲਾਕਾਤਾਂ ਹੋਈਆਂ ਨੇ। ਸੋ ਜਸਮੀਤ ਜੀ ਤੋਂ UK ਦੇ ਤਾਜ਼ਾ ਹਾਲਾਤ ਔਰ ਉੱਥੇ ਅ, ਵਿਦਿਆਰਥੀਆਂ ਦੀ ਜਿਹੜੀ ਸਥਿਤੀ ਹੈ, ਉਹਦੇ ਉੱਪਰ ਗੱਲਬਾਤ ਕਰਦੇ ਹਾਂ। ਜਸਮੀਤ ਜੀ, UK ਤੁਹਾਡਾ ਵਿਜ਼ਿਟ ਅਫੀਸ਼ੀਅਲ ਸੀ ਤੇ ਤੁਸੀਂ ਆਪਣੇ ਇਸ ਵਿਜ਼ਿਟ ਨੂੰ ਕਿਵੇਂ ਵੇਖਦੇ ਹੋ? ਵਿਦਿਆਰਥੀਆਂ ਨੂੰ ਵੀ ਤੁਸੀਂ ਮਿਲੇ, ਯੂਨੀਵਰਸਿਟੀਆਂ ਨੂੰ ਵੀ ਮਿਲੇ। UK ਦੇ ਹਾਲਾਤਾਂ ਦਾ ਅਗਰ ਇੱਕ ਤੁਸੀਂ ਓਵਰਵਿਊ ਦਿਓ।
ਸੀ ਦੇਖੋ, UK ਚ ਤੁਸੀਂ ਸਾਰੀ ਦੁਨੀਆ 'ਚ ਹੀ ਦੇਖ ਰਹੇ ਹੋਣੇ ਸਰ, ਇਸ Time ਇਮੀਗ੍ਰੈਂਟ ਜਿਹਨੂੰ ਕਹੀਏ ਕਿ ਥੋੜਾ ਜਿਹਾ ਖਿਲਾਫਤ ਚੱਲ ਰਹੀ ਇਮੀਗ੍ਰੈਂਟਸ ਦੇ ਖਿਲਾਫ। ਤੁਸੀਂ ਦੇਖੇ ਕਾਫੀ ਸਾਰੇ ਪ੍ਰੋਟੈਸਟ ਵੀ ਹੋ ਰਹੇ ਨੇ ਕਿ ਇਮੀਗ੍ਰੈਂਟਸ ਦੇ ਖਿਲਾਫ ਪ੍ਰੋਟੈਸਟ ਹੋ ਰਹੇ ਨੇ। ਸੋ ਮੈਂ ਇਹ ਸਾਰੀ ਚੀਜ਼ ਨੂੰ ਕਹਿਣਾ ਚਾਹਾਂਗਾ ਕਿ ਜਿਹੜੇ ਹੁਣ ਸਾਡੇ ਸਟੂਡੈਂਟਸ ਉੱਥੇ ਜਾ ਰਹੇ ਨੇ, ਸੋ ਪਹਿਲੀ ਗੱਲ ਤਾਂ ਸਾਰੇ ਇੱਕ ਸਕਿੱਲ ਤੇ ਫੋਕਸ ਕਰਨ ਕਿ ਕਿਹੜੀ ਸਕਿੱਲ ਮੈਂ ਸਿੱਖਣ ਜਾਣੀ ਹੈ। ਜਦੋਂ ਮੈਂ ਕਿਤੇ ਬਾਹਰ ਦੇਸ਼ 'ਚ ਜਾ ਰਿਹਾ, ਸੋ ਮੈਂ ਕਿਹੜੀ ਸਕਿੱਲ ਸਿੱਖਣ ਜਾਣੀ ਹੈ। ਇੱਕ ਤਾਂ ਅਸੀਂ ਸਾਰੇ ਸੋਚਦੇ ਹਾਂ ਕਿ ਮਤਲਬ ਅਸੀਂ ਸਿਰਫ ਪਹੁੰਚ ਜਾਈਏ, ਸਕਿੱਲ ਤਾਂ ਬਾਅਦ 'ਚ ਦੇਖ ਲਾਂਗੇ ਜਾ ਕੇ। ਸੋ ਉੱਥੇ ਜਾ ਕੇ ਸਾਨੂੰ ਸਭ ਤੋਂ ਜ਼ਿਆਦਾ ਐਜੂਕੇਸ਼ਨ ਤੇ ਧਿਆਨ ਦੇਣਾ ਚਾਹੀਦਾ। ਤੁਹਾਨੂੰ ਕਿਸੇ ਵੀ ਕੰਟਰੀ ਚਾਹੇ ਤੁਸੀਂ ਜਾ ਰਹੇ ਹੋ, ਚਾਹੇ ਤੁਸੀਂ UK ਜਾ ਰਹੇ ਹੋ, ਚਾਹੇ ਤੁਸੀਂ Canada ਜਾ ਰਹੇ ਹੋ, ਚਾਹੇ ਤੁਸੀਂ ਅੱਜ ਦੀ ਡੇਟ 'ਚ Australia ਜਾ ਰਹੇ ਹੋ, ਨਿਊਜ਼ੀਲੈਂਡ ਜਾ ਰਹੇ ਹੋ, ਮਤਲਬ ਕਿਤੇ ਵੀ ਛੋਟੇ ਸਾਈਪਰਸ ਜਾ ਰਹੇ ਹੋ, ਜਰਮਨੀ ਜਾ ਰਹੇ ਹੋ, ਪਰ ਸਕਿੱਲ ਤੇ ਧਿਆਨ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਣੀ ਐਜੂਕੇਸ਼ਨ ਤੇ ਧਿਆਨ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਅਸੀਂ ਸਕਿੱਲ ਨਹੀਂ ਕਰਦੇ ਅਕਵਾਇਰ, ਫਿਰ ਅਸੀਂ ਕੋਈ ਨਾ ਕੋਈ ਛੋਟਾ ਮੋਟਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕੋਈ ਦੇਖੋ ਲੁੱਟ ਡਕੈਤੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਾਂ ਕੋਈ ਹੋਰ ਗਲਤ ਕੰਮਾਂ 'ਚ ਪੈ ਜਾਂਦੇ ਹਾਂ। ਜਦੋਂ ਆਪਾਂ ਗਲਤ ਕੰਮਾਂ 'ਚ ਪੈ ਜਾਂਦੇ ਹਾਂ, ਫਿਰ ਉਹਦਾ ਨਤੀਜਾ ਦੇਖੋ ਤੁਹਾਡੇ ਸਾਹਮਣੇ ਹੀ ਹੈ। ਫਿਰ ਉਹ ਇਮੀਗ੍ਰੈਂਟਸ ਦੇ ਖਿਲਾਫ ਕਿਉਂ ਸਾਰੀ ਦੁਨੀਆ ਹੋਣਾ ਚਾਹ ਰਹੀ ਹੈ ਕਿ ਦੇਖੋ ਜਦੋਂ ਇਹ ਆ ਰਹੇ ਨੇ, ਇਹਨਾਂ ਨੂੰ ਅਸੀਂ ਇਹ ਚਾਹੁੰਦੇ ਹਾਂ ਕਿ ਇਕਨੋਮੀ 'ਚ ਸਾਡੇ ਇਹ ਫਾਇਦਾ ਕਰਨ, ਇਹ ਇੱਥੇ ਆ ਕੇ ਅੱਛੀ ਪੜ੍ਹਾਈ ਕਰਨ, ਸਾਡੀ ਇਕਨੋਮੀ ਦਾ ਬੜਾਵਾ ਕਰਨ, ਨਾ ਕਿ ਇੱਥੇ ਆ ਕੇ ਇਹ ਸਾਡੇ ਦੇਸ਼ ਨੂੰ ਆਪਣਾ ਦੇਸ਼ ਕਹਾਣ। ਤੁਸੀਂ ਇਹ ਗੱਲ ਸਮਝੋ ਕਿ ਅਸੀਂ ਉੱਥੇ ਇਮੀਗ੍ਰੈਂਟ ਹੀ ਕਹਾਵਾਂਗੇ, ਚਾਹੇ ਅਸੀਂ ਉੱਥੇ ਜਿੰਨੀ ਮਰਜ਼ੀ ਸਾਲ ਰਹਿ ਲਈਏ। ਪਰ ਇੱਕ ਬਹੁਤ ਅੱਛਾ ਦੇਖੋ, ਉੱਥੋਂ ਦੀਆਂ ਸਰਕਾਰਾਂ ਬੜੀਆਂ ਫਲੈਕਸੀਬਲ ਹੈ, ਸਾਨੂੰ ਉੱਥੇ ਆਉਣ ਦਿੰਦੀਆਂ, ਸਾਨੂੰ ਸਾਡੇ ਫੈਸਟੀਵਲ ਮਨਾਉਣ ਦਿੰਦੀਆਂ, ਸਾਨੂੰ ਉੱਥੇ ਕੋਈ ਰੋਕ ਟੋਕ ਨਹੀਂ ਹੈਗੀ। ਅਸੀਂ ਰੀਅਲ ਡੈਮੋਕ੍ਰੇਸੀ ਕਹਿ ਸਕਦੇ ਹਾਂ। ਬਟ ਜਦੋਂ ਮਿਸਯੂਜ਼ ਅਸੀਂ ਕਰਾਂਗੇ ਤਾਂ ਉਹਦਾ ਰਿਜ਼ਲਟ ਸਾਹਮਣੇ ਹੀ ਹੈ।
ਜੀ।
ਤਾਂ ਅਸੀਂ ਜਦੋਂ ਮਿਸਯੂਜ਼ ਕਰਾਂਗੇ ਉਹਨਾਂ ਦੇ ਰਿਸੋਰਸਸ ਨੂੰ, ਉਹਦਾ ਰਿਜ਼ਲਟ ਫਿਰ ਠੀਕ ਨਹੀਂ ਹੁੰਦਾ। ਸੋ ਮੇਰੀ ਇਹੀ ਵਿਜ਼ਿਟ ਤੋਂ ਹੈ ਕਿ ਬਹੁਤ ਬੱਚਾ ਹੈ, ਹਰ University 'ਚ ਬਹੁਤ ਬੱਚਾ। ਅੱਜ ਦੀ ਡੇਟ 'ਚ ਬੱਚੇ ਅੱਛੀਆਂ Part Time ਵੀ ਕੰਮ ਕਰ ਰਹੇ ਨੇ, ਕੋਈ ਪ੍ਰੋਬਲਮ Part Time ਜੌਬਸ ਦੀ ਨਹੀਂ ਹੈਗੀ। UK ਬਹੁਤ ਹੀ ਜ਼ਿਆਦਾ ਗਰੋਇੰਗ ਹੈ, ਦੇਖੋ ਉਹਨਾਂ ਦੀ ਕਰੰਸੀ ਵੀ ਗਰੋਇੰਗ ਹੈਗੀ ਹੈ ਔਰ ਉੱਥੇ ਜਾ ਕੇ ਵੀ ਬੱਚੇ ਆਪਣੀ ਪੜ੍ਹਾਈ ਛੱਡ ਦਿੰਦੇ ਆ ਔਰ ਕੁਛ ਨਾ ਕੁਛ ਜੁਗਾੜ ਲੱਭਣ ਦੀ ਕੋਸ਼ਿਸ਼ ਕਰਦੇ ਆ। ਸੋ ਜਿਹੜਾ ਟਰਨ ਅਰਾਊਂਡ ਰੇਟ ਹੈਗਾ after one year of leaving university, ਬੜਾ ਹੀ High ਹੈ।
ਸੋ ਮੇਰੀ ਇਹੀ ਜਿਹੜੀ ਆਬਜ਼ਰਵੇਸ਼ਨ ਰਹੀ ਹੈ ਇਸ ਜਿਹੜੀ ਯੂਕੇ ਵਿਜ਼ਿਟ ਤੋਂ, ਜਿਹੜੇ ਮੈਂ ਅੱਠ ਦਿਨ ਲਾ ਕੇ ਆਇਆ ਔਰ ਬਹੁਤ ਸਾਰੀਆਂ ਯੂਨੀਵਰਸਿਟੀਆਂ ਵਿਜ਼ਿਟ ਕਰਕੇ ਆਇਆ, ਕਿ ਪਹਿਲੀ ਗੱਲ ਤਾਂ ਯੂਕੇ ਦੇਖੋ ਸਸਤਾ ਨਹੀਂ ਹੈਗਾ, ਬਹੁਤ ਹੀ ਮਹਿੰਗਾ ਦੇਸ਼ ਹੈ। ਪਾਊਂਡ ਦੀ ਅੱਜ ਦੀ ਡੇਟ 'ਚ ਵੈਲਿਊ ਇੱਕ ਸੌ ਬਾਈ ਰੁਪਏ ਤੇਈ ਰੁਪਏ ਹੋ ਗਈ, ਇੱਕ ਸੌ ਬਾਈ ਤੇਈ ਰੁਪਏ। ਸੋ ਰਹਿਣਾ ਖਾਣਾ ਬਹੁਤ ਹੀ ਮਹਿੰਗਾ ਹੈ।
ਜੀ
ਸੋ ਜਦੋਂ ਅਸੀਂ ਜਾ ਰਹੇ ਹਾਂ ਯੂਕੇ, ਮੈਨੂੰ ਲੱਗਦਾ ਹੁਣ ਤਾਂ ਕਿਸੇ ਬੱਚੇ ਨੂੰ ਲੰਡਨ ਨੂੰ ਅਵੋਇਡ ਕਰਨਾ ਚਾਹੀਦਾ, ਕਿਉਂਕਿ ਲੰਡਨ 'ਚ ਜਿਹੜੀ ਅਕੋਮੋਡੇਸ਼ਨ ਚਾਰ ਸੌ ਪਾਊਂਡ ਦੀ ਹੈ, ਉਹ ਜੇ ਅਸੀਂ ਕਿਸੇ ਛੋਟੇ ਸ਼ਹਿਰ 'ਚ ਜਾਂਦੇ ਹਾਂ ਤਾਂ ਸੌ ਪਾਊਂਡ ਦੀ ਹੈ ਵੀਕ ਦੀ, ਵੀਕਲੀ ਵੀਕਲੀ ਗੱਲ ਕਰ ਰਹੇ ਹਾਂ। ਸੋ ਲੰਡਨ 'ਚ ਅਕੋਮੋਡੇਸ਼ਨ ਬਹੁਤ ਜ਼ਿਆਦਾ ਮਹਿੰਗੀ ਹੈ, ਵੇਅਰ ਐਜ਼ ਅਸੀਂ ਕਿਸੇ ਛੋਟੇ ਟਾਊਨ 'ਚ ਜਾ ਰਹੇ ਹਾਂ ਜਾਂ ਸ਼ਹਿਰ 'ਚ ਜਾ ਰਹੇ ਹਾਂ ਤਾਂ ਅਕੋਮੋਡੇਸ਼ਨ ਸਸਤੀ ਮਿਲ ਜਾਂਦੀ ਹੈ। ਸੋ ਤੁਸੀਂ ਜਿਹੜੀ ਅਕੋਮੋਡੇਸ਼ਨ ਲਈ ਜਿੰਨਾ ਤੁਹਾਨੂੰ ਕੰਮ ਕਰਨਾ ਪੈਣਾ ਸਿਰਫ ਅਕੋਮੋਡੇਸ਼ਨ ਪੇ ਕਰਨ ਲਈ, ਓਨਾ ਤਾਂ ਆਪਾਂ ਕਿਸੇ ਦੂਜੇ ਸ਼ਹਿਰ 'ਚ ਜਾ ਕੇ ਨਾ ਕੰਮ ਕਰੇ ਬਿਨਾਂ ਵੀ ਅਫੋਰਡ ਕਰ ਸਕਾਂਗੇ। ਸੋ ਸਟੂਡੈਂਟਸ ਕੀ ਕਹਿੰਦੇ ਆ, ਵੈਰੀ ਕੀ ਕਹਿੰਦੇ, ਅੱਜ ਦੀ ਡੇਟ 'ਚ ਮੈਨੂੰ ਲੱਗਦਾ ਹੈ ਕਿ ਜ਼ਿਆਦਾ ਜਿਹੜੇ ਛੋਟੀਆਂ ਯੂਨੀਵਰਸਿਟੀਜ਼ ਹੈ, ਛੋਟੇ ਸ਼ਹਿਰ ਹੈ ਉੱਥੋਂ ਦੇ, ਸਾਨੂੰ ਉੱਥੇ ਕੰਸੰਟਰੇਟ ਕਰਨਾ ਚਾਹੀਦਾ, ਕਿਉਂਕਿ London is very very expensive ਔਰ ਟਰੈਵਲ Time ਬਹੁਤ ਜ਼ਿਆਦਾ ਹੈ you London 'ਚ, ਔਰ ਬੱਚੇ ਕੀ ਕਹਿੰਦੇ ਪ੍ਰੈਸ਼ਰ ਬਹੁਤ ਜ਼ਿਆਦਾ ਜਦੋਂ ਅਸੀਂ ਲੰਡਨ 'ਚ ਜਾ ਰਹੇ ਹਾਂ। ਸੋ ਹੋਰ ਵੀ ਬਹੁਤ ਸਾਰੇ ਸ਼ਹਿਰ ਹੈ ਜਿਹੜੇ ਕਿ ਲੰਡਨ ਨਾਲ ਕਨੈਕਟਡ ਹੈ, ਇੱਕ ਡੇਢ ਘੰਟੇ ਦੀ ਟ੍ਰੇਨ ਸਿਸਟਮ, ਕਿਉਂਕਿ ਉੱਥੇ ਟ੍ਰੇਨ ਸਿਸਟਮ ਬੜਾ ਸਟਰੋਂਗ ਹੈ। ਸੋ ਇੱਕ ਡੇਢ ਘੰਟੇ ਦੀ ਕਨੈਕਟੀਵਿਟੀ ਤੇ ਬਹੁਤ ਸਾਰੇ ਸ਼ਹਿਰ ਹੈਗੇ ਆ, ਜਿਵੇਂ ਲਿਵਰਪੂਲ ਹੋ ਗਿਆ, ਮੈਨਚੈਸਟਰ ਹੋ ਗਿਆ, ਈਵਨ ਤਿੰਨ ਘੰਟੇ ਦੀ ਕਨੈਕਟੀਵਿਟੀ ਤੇ ਵੀ ਬਹੁਤ ਸਾਰੇ ਸ਼ਹਿਰ ਹੈ, Direct ਟ੍ਰੇਨ ਹੈ, ਤੁਸੀਂ ਵੀਕਐਂਡ ਤੇ ਲੰਡਨ ਆ ਕੇ ਇੰਜੋਏ ਕਰ ਸਕਦੇ ਹੋ। ਬਟ ਉਹ ਤੁਹਾਡੀ ਪ੍ਰੈਫਰੈਂਸ ਤੇ ਡਿਪੈਂਡ ਕਰਦਾ। ਬਟ ਲੰਡਨ ਸਾਰਿਆਂ ਦੀ ਇੱਕ ਮੇਜਰ ਪ੍ਰੈਫਰੈਂਸ ਰਹਿੰਦੀ ਹੈ ਕਿ ਮੈਂ ਲੰਡਨ ਜਾ ਕੇ ਪੜ੍ਹਾਂ, ਕਿਉਂਕਿ ਇੱਕ ਨਾਮ ਹੀ ਇੱਦਾਂ ਦਾ, ਇੱਕ ਬ੍ਰਾਂਡ ਕਹਿ ਸਕਦੇ ਹਾਂ ਕਿ ਅਸੀਂ ਲੰਡਨ ਪੜ੍ਹਦੇ ਹਾਂ।
ਜੀ
ਸੋ ਸਟੂਡੈਂਟਸ ਆਪਣੀ ਆਪਣੀ ਰਿਕੁਆਇਰਮੈਂਟ ਹੈ, ਬਟ ਯੂਕੇ ਐਜੂਕੇਸ਼ਨ ਦੇ ਮਾਮਲੇ 'ਚ ਕਹੀਏ ਤਾਂ ਪੰਦਰਾਂ ਪੰਦਰਾਂ ਸੌ ਸਾਲ ਪੁਰਾਣੀਆਂ Universities ਹੈ। ਸੋ ਐਜੂਕੇਸ਼ਨ ਦੇ ਮਾਮਲੇ 'ਚ ਕਿਤੇ ਅੱਗੇ ਹੈ ਪੂਰੀ ਦੁਨੀਆ 'ਚ, Top universities in the world U K 'ਚ ਹੈਗੀਆਂ। ਔਰ ਲੈਂਡਮਾਰਕ ਇਮੀਗ੍ਰੇਸ਼ਨ ਦੇਖੋ ਤੁਹਾਡੇ ਤੋਂ ਕੋਈ ਵੀ Processing ਫੀਸ ਚਾਰਜ ਨਹੀਂ ਕਰ ਰਿਹਾ। ਸੋ ਚਾਹੇ ਤੁਸੀਂ ਯੂਕੇ ਜਾ ਰਹੇ ਹੋ, ਚਾਹੇ Canada ਜਾ ਰਹੇ ਹੋ, ਚਾਹੇ ਜਰਮਨੀ ਜਾ ਰਹੇ ਹੋ, ਸੋ ਨੋ Processing ਫੀਸ ਦਾ ਤੁਸੀਂ ਫਾਇਦਾ ਲੈ ਸਕਦੇ ਹੋ। ਔਰ ਨਵਰਾਤਰੀ ਤੇ ਸਾਡੀ Offer ਹੈ ਕਿ ਜਿੰਨੇ ਵੀ ਬੱਚੇ ਅਪਲਾਈ ਕਰਨਗੇ ਉਹਨਾਂ ਨੂੰ air ticket one way after visa Landmark ਵੱਲੋਂ ਦਿੱਤੀ ਜਾਏਗੀ।
ਯੂਕੇ ਦੀ,
ਕਿਸੇ ਵੀ ਕੰਟਰੀ ਦੀ ਸਰ, ਚਾਹੇ ਉਹ Canada ਚਾਹੇ ਜਰਮਨੀ ਹੋਏ, ਕਿਸੇ ਵੀ ਕੰਟਰੀ ਤੁਸੀਂ ਜਾਣਾ ਹੋਏਗਾ ਤਾਂ ਵਨ ਵੇ ਦੀ ਜਿਹੜੀ ਵੀਜ਼ੇ ਤੋਂ ਬਾਅਦ ਦੀ ਟਿਕਟ ਹੈ ਉਹ ਲੈਂਡਮਾਰਕ ਦੇਗਾ।
ਕਿਸੇ ਵੀ ਕੰਟਰੀ। ਚਲੋ, ਇਹ ਬਹੁਤ ਵੱਡਾ Offer ਹੈ ਜਸਮੀਤ ਜੀ। ਹਮੇਸ਼ਾ ਤੁਹਾਡੀ ਕੰਪਨੀ ਬਹੁਤ ਵੱਡੀ ਹੈ ਤੇ ਤੁਸੀਂ ਸਟੂਡੈਂਟਸ ਨੂੰ ਸਪੋਰਟ ਕਰਦੇ ਹੋ। ਜਸਮੀਤ ਜੀ, ਇਹਦਾ ਮਤਲਬ ਹੈ ਕਿ ਇਸ ਵੇਲੇ ਸਾਡੇ ਵਿਦਿਆਰਥੀ ਫੋਕਸ ਕਰਨ ਯੂਕੇ ਦੇ ਛੋਟੇ ਸ਼ਹਿਰਾਂ ਨੂੰ, ਲੰਡਨ ਛੱਡ ਕੇ।
ਬਿਲਕੁਲ।
ਜਦੋਂ ਅਸੀਂ ਸਮਾਲ ਟਾਊਨਸ ਦੀ ਗੱਲ ਕਰਦੇ ਹਾਂ ਯੂਕੇ ਦੇ, ਤੇ ਲਿਵਿੰਗ ਵਗੈਰਾ ਜਾਂ ਜੌਬਸ ਵਗੈਰਾ ਸਟੂਡੈਂਟਸ ਉਨੀਆਂ ਕਰਨ ਕਰ ਲੈਂਦੇ ਆ ਕਿ ਉਹ ਮਾੜਾ ਮੋਟਾ ਖਰਚਾ ਕੱਢੀ ਜਾਣ?
ਦੇਖੋ ਕੀ ਕਹਿੰਦੇ ਆ, ਜੇ ਅਸੀਂ ਲੰਡਨ ਦੀ ਗੱਲ ਕਰੀਏ, ਇੱਕ ਤਾਂ ਇਹ ਬਿਗੇਸਟ ਸਿਟੀ ਆ ਜਾਂਦਾ, ਐਕਸਪੈਂਸਿਵ ਸਿਟੀ ਆ ਜਾਂਦਾ ਹੈ, ਕੀ ਕਹਿੰਦੇ ਆ, ਇਨ ਯੂਕੇ। ਕੀ ਕਹਿੰਦੇ ਆ, ਜੇ ਅਸੀਂ ਜੇ ਅਸੀਂ ਸਿਰਫ ਲੰਡਨ ਛੱਡ ਦਿੰਦੇ ਹਾਂ, ਉਸ ਤੋਂ ਬਾਅਦ ਬਰਮਿੰਘਮ ਹੈ, ਮੈਨਚੈਸਟਰ ਹੈ, ਲਿਵਰਪੂਲ ਹੈ, ਲੀਡਸ ਹੈ, ਗਲਾਸਗੋ ਹੈ, ਐਬਰਦੀਨ ਹੈ, ਕਾਰਡਿਫ ਹੈ, ਇਹ ਵੀ ਸਾਰੇ ਸ਼ਹਿਰ ਵੱਡੇ ਹੀ ਹੈ। ਬਟ ਜਿਹੜਾ ਲੰਡਨ ਹੈ, ਉਹ ਬਹੁਤ ਹੀ ਵੱਡਾ ਸ਼ਹਿਰ ਆ ਜਾਂਦਾ ਹੈ, ਬਹੁਤ ਹੀ ਜ਼ਿਆਦਾ ਕਰਾਊਡਡ ਹੈ। ਬੱਚਿਆਂ ਲਈ ਕੀ ਕਹਿੰਦੇ ਆ, ਉੱਥੇ ਜਾ ਕੇ ਜਿਹਨੂੰ ਕਹਿੰਦੇ ਆ ਕਿ ਐਡਜਸਟ ਕਰਨਾ ਵੀ ਕਈ ਬੱਚੇ, ਪਰ ਜਿਹੜੇ ਬੱਚਿਆਂ ਨੂੰ ਦਿੱਲੀ, ਬੰਬੇ ਵਰਗਾ ਐਨਵਾਇਰਮੈਂਟ ਚਾਹੀਦਾ, ਉਹਨਾਂ ਲਈ ਲੰਡਨ ਹੈ। ਉਸ ਤੋਂ ਇਲਾਵਾ ਅਸੀਂ ਗੱਲ ਕਰ ਸਕਦੇ ਹਾਂ ਸ਼ੈਫੀਲਡ ਹੈ, ਟੀ ਸਾਈਡ ਹੈ, ਬ੍ਰਿਸਟਲ ਹੈ, ਲਾਈਸੈਸਟਰ ਹੈ, ਕੋਵੈਂਟਰੀ ਹੈ, ਨੋਟਿੰਘਮ ਹੈ, ਇਹ ਵੀ ਸਾਰੇ ਵੱਡੇ ਸ਼ਹਿਰ ਹੀ ਹੈ। ਬ੍ਰੈਡਫੋਰਡ ਹੈ, New ਕੈਸਲ ਹੈ, ਬੋਲਟਨ ਹੈ। ਸੋ ਵੀਹ ਪੱਚੀ ਸ਼ਹਿਰ ਇਦਾਂ ਦੇ ਹੈਗੇ ਆ ਯੂਕੇ 'ਚ ਜਿਨ੍ਹਾਂ ਦੀ ਆਬਾਦੀ ਦੋ ਤਿੰਨ ਲੱਖ ਤੋਂ ਉੱਤੇ ਹੀ ਹੈਗੀ ਹੈ। ਸੋ ਸਟੂਡੈਂਟਸ, ਬਹੁਤ ਅੱਛੇ ਸ਼ਹਿਰ ਹੈਗੇ ਆ। ਔਰ ਜੇ ਤੁਸੀਂ ਕਹੋਗੇ ਕਿ ਅਸੀਂ ਸਮਾਲ ਸਿਟੀ 'ਚ ਜਾਂਦੇ ਆ ਜਿਨ੍ਹਾਂ ਦੀ ਤੀਹ ਚਾਲੀ ਹਜ਼ਾਰ ਆਬਾਦੀ ਹੈ, ਡੈਫੀਨਿਟਲੀ ਸਰ ਉੱਥੇ ਖਾਣਾ ਪੀਣਾ ਸਸਤਾ ਹੋਏਗਾ, ਉੱਥੇ ਰਹਿਣਾ ਵੀ ਸਸਤਾ ਹੋਏਗਾ। ਔਰ ਜਿਹੜੇ ਜਿਹੜੇ ਵੱਡੇ ਸ਼ਹਿਰ, ਜਿਵੇਂ ਲੰਡਨ 'ਚ ਤਾਂ ਬਹੁਤ ਹੀ ਮਹਿੰਗਾ ਹੈ, ਮਤਲਬ ਹਜ਼ਾਰ ਬਾਰਾਂ ਸੌ ਪਾਉਂਡ ਤੋਂ ਥੱਲੇ ਸ਼ੇਅਰਿੰਗ ਅਕੋਮੋਡੇਸ਼ਨ ਵੀ ਮਿਲਣੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਔਰ ਜਿਹੜੇ ਬੱਚੇ ਉੱਥੇ ਕੰਮ ਵੀ ਕਰਦੇ ਆ, ਉਹ ਦੋ ਦੋ ਘੰਟੇ ਦੂਰ ਰਹਿੰਦੇ ਆ। ਸੋ ਜਦੋਂ ਤੁਸੀਂ ਜੇ ਇਹ ਸਾਰਾ ਕੁਝ ਆਪਣਾ ਸੈਕਰੀਫਾਈਸ ਕਰਨਾ ਚਾਹੁੰਦੇ ਹੋ, then you should, ਕੀ ਕਹਿੰਦੇ ਆ, choose London. But if you are looking at U K, then ਮੈਨੂੰ ਲੱਗਦਾ ਹੈ ਕਿ ਅੱਜ ਦੀ ਡੇਟ 'ਚ ਜਿੰਨਾ ਕੁ ਕਰਾਊਡ ਲੰਡਨ 'ਚ ਆ ਚੁੱਕਿਆ ਹੈ, ਸਾਨੂੰ ਕਿਸੇ ਹੋਰ ਸ਼ਹਿਰ ਜਿਹੜੇ ਅਪਾਰਟ ਫਰੋਮ ਲੰਡਨ ਚੂਜ਼ ਕਰਨੇ ਚਾਹੀਦੇ ਨੇ।
ਬਿਲਕੁਲ ਠੀਕ ਹੈ। ਸੋ ਬਹੁਤ ਹੀ ਮਹੱਤਵਪੂਰਨ ਡਿਸਕਸ਼ਨ ਜਸਮੀਤ ਜੀ ਦੇ ਨਾਲ, ਕਿਉਂਕਿ ਯੂਕੇ ਤੋਂ ਵਾਪਸ ਮੁੜੇ ਨੇ। ਸੋ ਸਾਰੇ ਵਿਦਿਆਰਥੀਆਂ ਨੂੰ ਯੂਕੇ ਬਾਰੇ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪਤਾ ਹੋਣੀਆਂ ਚਾਹੀਦੀਆਂ ਨੇ। ਫੈਸਲੇ ਤਾਂ ਵਿਦਿਆਰਥੀਆਂ ਨੇ ਕਰਨੇ ਨੇ ਕਿ ਉਹਨਾਂ ਦੀ ਪਾਕਟ ਕੀ ਅਲਾਉ ਕਰਦੀ ਹੈ, ਪਰ ਯੂਕੇ ਦੇ ਵਿੱਚ ਆਪਸ਼ਨਸ ਬਹੁਤ ਜ਼ਿਆਦਾ ਨੇ ਔਰ ਜਸਮੀਤ ਜੀ ਨੇ ਬਹੁਤ ਵਿਸਥਾਰ ਦੇ ਵਿੱਚ ਸਾਰੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ। ਸੋ ਤੁਸੀਂ ਯੂਕੇ ਅਪਲਾਈ ਕਰਨਾ ਹੈ ਤੇ ਰੋਲਿੰਗ ਇਨਟੇਕਸ ਵੀ ਨੇ ਯੂਕੇ ਦੇ ਵਿੱਚ ਔਰ ਜਨਵਰੀ ਵੀ ਹੈ। ਸੋ ਤੁਸੀਂ ਸਾਰੇ ਸਟੂਡੈਂਟਸ ਜਸਮੀਤ ਜੀ ਦੀ ਟੀਮ ਨਾਲ ਸੰਪਰਕ ਕਰ ਸਕਦੇ ਹੋ ਜਾਂ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਰਕੇ ਤੁਸੀਂ ਆਪਣੀ ਫਾਈਲ ਲੌਂਚ ਕਰਨ ਦੀ ਗੱਲ ਅੱਗੇ ਵਧਾ ਸਕਦੇ ਹੋ। Thank you so much, Jasmeet ji.
Thank you ਜੀ, thank.